ਚੁੱਲ੍ਹੇ ਚਾੜ੍ਹਦੇ, ਅਸੀਂ ਆਪਣੇ ਗੋਹੇ ਕੂੜੇ ਚਾੜਾਂਗੇ ਪਹਿਲਾਂ।
ਹਾਂ, ਕੀ ਕਰਨ ਲੱਗਾ?
ਓਏ, ਤੇਲ ਚਵਾਈ ਪਸ਼ੂਆਂ ਵਾਲੇ ਦੀ ਕਰਨੀ ਐ।
ਕਿਹਦੀ ਕਰਨੀ?
ਮਨਪ੍ਰੀਤ ਦੀ।
ਕੋਈ ਅਕਲ ਨੂੰ ਹੱਥ ਮਾਰ।
ਚੁੱਪ ਕਰ ਜਾ, ਆ ਲੈ ਚੈੱਕ। ਆ ਲੈ ਚੈੱਕ। ਆਜੋ ਜੀ।
Let's go.
ਇਹ ਦੇਖੋ ਵਿਰਾਸਤ 'ਚ ਤੁਹਾਨੂੰ ਕੀ ਮਿਲਣਾ?
ਭਾਬੀ, ਚਲੋ।
ਗੋਹੇ ਵਾਲੇ ਸ਼ੂ, ਪਸ਼ੂਆਂ ਥੱਲੇ ਝਾੜੂ ਤੇ ਗੋਹਾ ਠਾਉਣ ਨੂੰ ਫੌੜਾ। ਆ ਲਓ ਜੀ, ਕੀ ਰੀਬਨ ਕੱਟ ਕੇ ਅੱਜ ਤੁਹਾਡਾ ਸਵਾਗਤ ਹੋਣ ਲੱਗਾ ਪਸ਼ੂਆਂ ਵਾਲੇ। ਨੇ ਕੱਟੋ, ਕੱਟੋ, ਕੱਟੋ ਜੀ, ਕੱਟੋ। ਇਹ ਕਰੰਟ ਨਹੀਂ ਮਾਰਦਾ ਚਲੋ ਇਹ। ਓਏ, ਇੱਕ ਮਿੰਟ। ਜੈ ਕੋਮਲ।
No.
Bye ਕਹਿ, ਕਹਿ।
No.
I like you, sis Komal.
No.
I like you, Komal. I like your Komal. ਕਹਿ, ਉਹ ਤੇਰਾ ਜਿਵੇਂ ਤਾੜੀਆਂ ਮਾਰਦਾ ਮਾੜੇ, ਯੈਸ।
ਤਾੜੀਆਂ ਨਾ ਮਾਰ।
ਆਈਏ, ਆਪ ਆਈਏ।
ਓਏ, ਮੇਰੀ ਗੱਲ ਸੁਣ, ਕੋਈ ਕਿਤੇ ਚੜਾਉਂਦਾ, ਕੋਈ ਕਿਤੇ।
ਚਲੋ। ਗੋਹਾ ਨਾ ਸੱਟ ਦੀਂ ਭਰਾਵਾ ਸਿਰ 'ਚ।
ਇਹਨੂੰ ਗੋਪੀ, ਕੋਈ ਸ਼ਰਮ ਕਰ।
आइए, आइए, ये लीजिए आप, ये गोहा भरिए। ये पहले थोड़ा सा झाड़ू लगाओ उधर नीचे, ਝਾੜੂ ਲਾ ਇੱਥੇ। ਏਦਾਂ ਨਹੀਂ, ਚੱਜ ਨਾਲ ਝਾੜੂ ਲਾ, ਪਤਾ ਲੱਗੇ। ਫੇਰ ਤੂੰ ਇਹਦੇ ਵਿੱਚ ਆ ਦੇ। ਉਹ ਏਦਾਂ ਨਹੀਂ, ਚੱਜ ਨਾਲ ਬਹਿ ਕੇ ਲਾ, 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 ਲਾ।
No, I think that's enough, Gopi.
ਨੋ, ਨੋ, ਨਹੀਂ, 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 ਨਹੀਂ। ਕੀ ਚਾੜ੍ਹਦੇ, ਅਸੀਂ ਆਪਣੇ ਗੋਹੇ ਕੂੜੇ ਚਾੜਾਂਗੇ ਪਹਿਲਾਂ।
ਹਾਂ, ਕੀ ਕਰਨ ਲੱਗਾ?
ਓਏ, ਤੇਲ ਚਵਾਈ ਪਸ਼ੂਆਂ ਵਾਲੇ ਦੀ ਕਰਨੀ ਐ।
ਕਿਹਦੀ ਕਰਨੀ?
ਮਨਪ੍ਰੀਤ ਦੀ।
ਕੋਈ ਅਕਲ ਨੂੰ ਹੱਥ ਮਾਰ।
ਚੁੱਪ ਕਰ ਜਾ, ਆ ਲੈ ਚੈੱਕ। ਆ ਲੈ ਚੈੱਕ। ਆਜੋ ਜੀ।
Let's go.
ਇਹ ਦੇਖੋ ਵਿਰਾਸਤ 'ਚ ਤੁਹਾਨੂੰ ਕੀ ਮਿਲਣਾ?
ਭਾਬੀ, ਚਲੋ।
ਗੋਹੇ ਵਾਲੇ ਸ਼ੂ, ਪਸ਼ੂਆਂ ਥੱਲੇ ਝਾੜੂ ਤੇ ਗੋਹਾ ਠਾਉਣ ਨੂੰ ਫੌੜਾ। ਆ ਲਓ ਜੀ, ਕੀ ਰੀਬਨ ਕੱਟ ਕੇ ਅੱਜ ਤੁਹਾਡਾ ਸਵਾਗਤ ਹੋਣ ਲੱਗਾ ਪਸ਼ੂਆਂ ਵਾਲੇ। ਨੇ ਕੱਟੋ, ਕੱਟੋ, ਕੱਟੋ ਜੀ, ਕੱਟੋ। ਇਹ ਕਰੰਟ ਨਹੀਂ ਮਾਰਦਾ ਚਲੋ ਇਹ। ਓਏ, ਇੱਕ ਮਿੰਟ। ਜੈ ਕੋਮਲ।
No.
Bye ਕਹਿ, ਕਹਿ।
No.
I like you, sis Komal.
No.
I like you, Komal. I like your Komal. ਕਹਿ, ਉਹ ਤੇਰਾ ਜਿਵੇਂ ਤਾੜੀਆਂ ਮਾਰਦਾ ਮਾੜੇ, ਯੈਸ।
ਤਾੜੀਆਂ ਨਾ ਮਾਰ।
ਆਈਏ, ਆਪ ਆਈਏ।
ਓਏ, ਮੇਰੀ ਗੱਲ ਸੁਣ, ਕੋਈ ਕਿਤੇ ਚੜਾਉਂਦਾ, ਕੋਈ ਕਿਤੇ।
ਚਲੋ। ਗੋਹਾ ਨਾ ਸੱਟ ਦੀਂ ਭਰਾਵਾ ਸਿਰ 'ਚ।
ਇਹਨੂੰ ਗੋਪੀ, ਕੋਈ ਸ਼ਰਮ ਕਰ।
आइए, आइए, ये लीजिए आप, ये गोहा भरिए। ये पहले थोड़ा सा झाड़ू लगाओ उधर नीचे, ਝਾੜੂ ਲਾ ਇੱਥੇ। ਏਦਾਂ ਨਹੀਂ, ਚੱਜ ਨਾਲ ਝਾੜੂ ਲਾ, ਪਤਾ ਲੱਗੇ। ਫੇਰ ਤੂੰ ਇਹਦੇ ਵਿੱਚ ਆ ਦੇ। ਉਹ ਏਦਾਂ ਨਹੀਂ, ਚੱਜ ਨਾਲ ਬਹਿ ਕੇ ਲਾ, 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 ਲਾ।
No, I think that's enough, Gopi.
ਨੋ, ਨੋ, ਨਹੀਂ, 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 ਨਹੀਂ।